ਜਾਂਦੀ ਹੈ ਲੇਖਾਂ ਦੇ ਵਿੱਚ। ਜਿੱਥੇ ਆਪਾਂ ਸਰੀਰਧਾਰੀ ਜੀਵ ਜੀਵਨ ਜੀ ਰਹੇ ਹਾਂ, ਉੱਥੇ ਦੋ ਚੀਜ਼ਾਂ ਗੁਰਮਤਿ ਦੇ ਵਿੱਚ ਆਈਆਂ। ਪਹਿਲੀ ਚੀਜ਼ ਹੈ ਕਰਮ ਤੇ ਦੂਜੀ ਚੀਜ਼ ਹੈ ਲੇਖ। ਕਰਮ ਵੱਖਰੀ ਚੀਜ਼ ਹੈ, ਲੇਖ ਵੱਖਰੇ ਹਨ। ਇਹ ਜਿਹੜਾ ਕਰਮ ਹੈ, ਇਹ ਬੰਦਾ ਮਨ ਕਰਕੇ ਵੀ ਕਰਦਾ ਹੈ, ਤਨ ਕਰਕੇ ਵੀ ਕਰਦਾ ਹੈ ਤੇ ਬਚਨ ਕਰਕੇ ਵੀ ਕਰਦਾ ਹੈ। ਕੋਈ ਵੀ ਜੀਵ ਜੇ ਸੰਸਾਰ 'ਚ ਜਨਮ ਲੈ ਲੈਂਦਾ ਹੈ ਤੇ ਉਹ ਕਰਮ ਕਰਨ ਤੋਂ ਬਿਨਾਂ ਰਹਿ ਨਹੀਂ ਸਕਦਾ। ਤੇ ਜਦੋਂ ਜੀਵ ਕਰਮ ਕਰਦਾ ਹੈ ਤੇ ਇਹ ਮਰਦੇ ਦਮ ਤੱਕ ਕਰਮ ਕਰਦਾ ਹੈ। ਇਹ ਜੋ ਕਰਮ ਨੇ, ਇਹ ਕੀਤੇ ਹੋਏ ਕਰਮਾਂ ਦੇ ਅਨੁਸਾਰ ਹੀ ਬੰਦੇ ਨੂੰ ਅਗਲਾ ਜਨਮ ਮਿਲਦਾ ਹੈ। ਕਿਉਂ? ਕੁਝ ਐਸੇ ਬੀਜ ਬੋਏ ਰਹਿ ਜਾਂਦੇ ਨੇ ਜਿਨ੍ਹਾਂ ਦਾ ਹਜੇ ਬੰਦੇ ਨੇ ਫਲ ਲੈਣਾ ਹੁੰਦਾ ਹੈ। ਇਹ ਹੁਣ ਆਪਾਂ ਬੈਠੇ ਆ ਨਾ, ਇਹ ਵੀ ਕਰਮ ਬੀਜ ਰਹੇ ਹਾਂ। ਕੋਈ ਵੀ ਆਪਾਂ ਦੁਨੀਆ ਤੇ ਕਾਰਜ ਕਰਦੇ ਹਾਂ, ਬੰਦਾ ਕਰਮ ਬੀਜਦਾ ਹੈ। ਭਾਵ ਕਿ ਜਿਵੇਂ ਕੋਈ ਬੰਦਾ ਜੌਬ ਕਰਦਾ ਹੈ, ਕੋਈ ਬੰਦਾ ਮਿਹਨਤ ਕਰਦਾ ਹੈ, ਕਾਹਦੇ ਲਈ? ਬੰਦਾ ਕਹਿੰਦਾ ਪੈਸਾ ਜੋੜਨਾ ਹੈ, ਪੈਸੇ ਲਈ। ਉਵੇਂ ਆਪਾਂ ਕੋਈ ਵੀ ਕਾਰਜ ਕਰਦੇ ਹਾਂ, ਆ ਸੰਗਤ ਕਰ ਰਹੇ ਹਾਂ, ਕੋਈ ਕੁਸੰਗਤ ਕਰਦਾ ਹੈ ਤੇ ਉਹ ਬੰਦਾ ਕਰਮ ਬੀਜਦਾ ਹੈ ਤੇ ਉਹਦਾ ਫਲ ਮਿਲਣਾ ਹੀ ਮਿਲਣਾ ਹੈ, ਅਵਸ਼ਯ ਮਿਲਣਾ ਹੈ, ਚਾਹੇ ਇਸ ਜਨਮ 'ਚ ਮਿਲ ਜਾਵੇ, ਚਾਹੇ ਅਗਲੇ ਜਨਮ 'ਚ ਮਿਲ ਜਾਵੇ। ਹੁਣ ਜਦੋਂ ਬੰਦਾ ਕਰਮ ਕਰਦਾ ਹੈ, ਕਰਮ ਕਰਦਿਆਂ ਕਰਦਿਆਂ ਕਈ ਵਾਰ ਬੰਦੇ ਦੀ ਮ੍ਰਿਤਿੂ ਹੋ ਜਾਂਦੀ ਹੈ, ਭਾਵ ਕਿ ਬੰਦਾ ਆਪਣੇ ਸਵਾਸ ਪੂਰੇ ਕਰ ਜਾਂਦਾ ਹੈ। ਫਿਰ ਉਹ ਬੀਜੇ ਹੋਏ ਕਰਮਾਂ ਦਾ ਫਲ ਪ੍ਰਾਪਤ ਕਰਨ ਲਈ ਬੰਦੇ ਨੂੰ ਅਗਲਾ ਜਨਮ ਮਿਲਦਾ ਹੈ, ਭਾਵ ਕਿ ਉਹ ਅਗਲੇ ਜੀਵਨ ਦਾ ਕੱਪੜਾ ਮਿਲਦਾ ਹੈ। ਇਹ ਸਰੀਰ ਕੱਪੜਾ ਹੀ ਹੈ ਨਾ। ਗੁਰਬਾਣੀ ਕਹਿੰਦੀ ਹੈ, ਕਰਮੀ ਆਵੈ ਕੱਪੜਾ, ਨਦਰੀ ਮੋਖ ਦੁਆਰ। ਤੈਨੂੰ ਕੀਤੇ ਹੋਏ ਕਰਮਾਂ ਦੇ ਕਾਰਨ ਤੈਨੂੰ ਅਗਲੇ ਜਨਮ ਦਾ ਇਹ ਜੀਵਨ ਦਾ ਕੱਪੜਾ ਮਿਲਿਆ ਹੈ। ਹੁਣ ਉਹ ਜਿਹੜੇ ਆਪਾਂ ਕਰਮ ਚੰਗੇ ਕੀਤੇ ਨੇ, ਉਸ ਚੰਗੇ ਹੋਏ ਕੀਤੇ ਕਰਮਾਂ ਦੇ ਕਾਰਨ ਹੀ ਤੁਹਾਨੂੰ ਚੰਗੀ ਕੁਲ, ਤੁਹਾਨੂੰ ਰੰਗ ਰੂਪ, ਤੁਹਾਨੂੰ ਸੁੱਖ, ਤੁਹਾਡੀ ਸੋਭਾ, ਤੁਹਾਡੀ ਪ੍ਰਤਿਭਾ, ਤੁਹਾਨੂੰ ਮਾਂ-ਬਾਪ ਮਿਲਦੇ ਨੇ।
ਜਿਹੜੇ ਕਰਮ ਨੇ, ਕਰਮ ਸੰਸਾਰ ਦੇ ਵਿੱਚ ਤਬਦੀਲ ਹੋ ਜਾਂਦੇ ਨੇ। ਕਰਮ ਸੰਸਾਰ ਦੇ ਵਿੱਚ ਤਬਦੀਲ ਹੋ ਜਾਂਦੇ ਨੇ। ਕਿਵੇਂ? ਕੋਈ ਬੰਦਾ ਗਲਤ ਕਰਮ ਕਰਦਾ ਹੋਵੇ, ਭਾਵ ਕਿ ਗਲਤ ਸੰਗਤ ਦੇ ਵਿੱਚ ਹੋਵੇ, ਸ਼ਰਾਬ ਪੀਂਦਾ ਹੋਵੇ, ਜੂਆ ਖੇਡਦਾ ਹੋਵੇ, ਨਸ਼ਾ ਕਰਦਾ ਹੋਵੇ, ਜੇ ਉਹਨੂੰ ਚੰਗੇ ਬੰਦਿਆਂ ਦੀ ਸੰਗਤ ਪ੍ਰਾਪਤ ਹੋ ਗਈ ਤੇ ਉਹਦੇ ਕਰਮ ਬਦਲ ਜਾਂਦੇ ਨੇ, ਉਹ ਚੰਗੇ ਕਰਮ ਕਰਨ ਲੱਗ ਜਾਂਦਾ ਹੈ। ਕਰਮ ਜੀਵਨ ਦੇ ਵਿੱਚ ਬਦਲੇ ਜਾ ਸਕਦੇ ਨੇ। ਸੰਗਤ ਦੇ ਵਿੱਚ ਆ ਕੇ ਤੁਸੀਂ ਚੰਗੇ ਬੰਦੇ ਦੀ ਸੰਗਤ ਕਰੋ, ਤੁਸੀਂ ਚੰਗੇ ਕਰਮ ਕਰੋਗੇ। ਮਾੜੇ ਬੰਦਿਆਂ ਦੀ ਸੰਗਤ ਕਰੋ, ਤੁਸੀਂ ਮਾੜੇ ਕਰਮ ਕਰੋਗੇ। ਪਰੰਤੂ ਗੁਰਬਾਣੀ ਕਹਿੰਦੀ ਏ ਲੇਖ ਨਹੀਂ ਬਦਲੇ ਜਾ ਸਕਦੇ। ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਜੋ ਤੂੰ ਕੀਤੇ ਨੇ ਕਰਮ, ਉਹਨਾਂ ਕਰਮਾਂ ਕਰਕੇ ਜੋ ਤੈਨੂੰ ਫਲ ਮਿਲਣਾ ਹੈ, ਜਿਸ ਅਨੁਸਾਰ ਤੇਰੇ ਲੇਖ ਲਿਖੇ ਗਏ ਨੇ, ਉਹ ਨਹੀਂ ਬਦਲੇ ਜਾ ਸਕਦੇ। ਹੁਣ ਕਿਸੇ ਬੰਦੇ ਨੇ ਮਾੜਾ ਬੀਜ ਬੀਜਿਆ ਹੋਵੇ ਤੇ ਜੇ ਉਹ ਕਵੇ ਝਾੜ ਵਧੀਆ ਨਿਕਲੇ, ਉਹ ਕਿਵੇਂ ਨਿਕਲੂਗਾ? ਰਿਜ਼ਲਟ ਤਾਂ ਮਾੜੇ ਕੰਮਾਂ ਦਾ ਮਾੜਾ ਹੀ ਰਿਜ਼ਲਟ ਹੋਣਾ ਨਾ। ਜੇ ਤੁਸੀਂ ਕਰਮ ਮਾੜਾ ਕੀਤਾ ਤੇ ਤੁਹਾਡੇ ਲੇਖ ਵੀ ਮਾੜੇ। ਗੁਰਬਾਣੀ ਕਹਿੰਦੀ ਏ ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਕਹਿੰਦੇ ਜੋ ਕਰਤਾਰ ਨੇ, ਜੋ ਅਕਾਲ ਪੁਰਖ ਨੇ, ਭਗਵਾਨ ਨੇ ਤੁਹਾਡੇ ਲੇਖ ਲਿਖਤੇ ਨਾ, ਉਹ ਮਿਟੇ ਮਿਟ ਨਹੀਂ ਸਕਦੇ ਕਿਸੇ ਵੀ ਤਰ੍ਹਾਂ। ਹੁਣ ਬੰਦਾ ਕਹਿੰਦਾ ਵੀ ਲੇਖ ਬੜੀ ਅਹਿਮੀਅਤ ਰੱਖਦੇ ਨੇ। ਆਪਾਂ ਸੁਭਾਵਕ ਆਪਾਂ ਉਦਾਹਰਨ ਵੀ ਦਿੰਨੇ ਆ ਵੀ ਲੇਖਾਂ ਦੀਆਂ ਭਾਈ ਲਿਖੀਆਂ ਮਿਟਦੀਆਂ ਨਹੀਂ ਹੁੰਦੀਆਂ। ਕਹੀ ਦਿੰਦਾ ਬੰਦਾ ਵੀ ਜੋ ਲੇਖਾਂ ਦੀਆਂ ਲਿਖੀਆਂ ਨੇ ਉਹ ਮਿਟਦੀਆਂ ਨਹੀਂ। ਪਰੰਤੂ ਕੋਈ ਬੰਦਾ ਜਨਮ ਤੋਂ ਅੰਨਾ ਹੋਵੇ ਜਾਂ ਕਿਸੇ ਨੂੰ ਪਹਿਲਾਂ ਦਿਖਦਾ ਹੋਵੇ, ਬਾਅਦ ਚੋਂ ਅੰਨਾ ਹੋ ਜੇ, ਨੇਤਰਹੀਣ ਹੋ ਜੇ, ਆਪਾਂ ਕਹਾਂਗੇ ਕਿੱਡੇ ਲੇਖ ਮਾੜੇ, ਇਹ ਅੰਨਾ ਹੋ ਗਿਆ। ਪਰੰਤੂ ਉਹਦੇ ਲੇਖਾਂ ਦੇ ਵਿੱਚ ਕੀ ਹੈ ਉਹ ਭਗਵਾਨ ਨੂੰ ਪਤਾ ਹੈ। ਕਿਉਂ? ਕੌਰਵਾਂ ਦਾ ਪਿਤਾ ਹੋਇਆ ਹੈ ਰਾਜਾ ਧ੍ਰਿਤਰਾਸ਼ਟਰ, ਤੇ ਧ੍ਰਿਤਰਾਸ਼ਟਰ ਅੰਨਾ ਸੀ ਤੇ ਉਹਨੇ ਕਿੰਨਾ ਚਿਰ ਹਿੰਦੁਸਤਾਨ ਤੇ ਰਾਜ ਕੀਤਾ ਹੈ? ਕਿੰਨੇ ਕਿੰਨੇ ਹੀ ਰਾਜੇ ਹੋਏ ਨੇ ਜਿਹੜੇ ਅਪਾਹਜ ਸਨ ਜਾਂ ਅੰਨੇ ਸਨ, ਪਰ ਉਹਨਾਂ ਨੇ ਰਾਜ ਕੀਤਾ ਹੈ। ਕਿਉਂ? ਉਹਨਾਂ ਦੇ ਕੀਤੇ ਹੋਏ ਕਰਮਾਂ ਦੇ ਅਨੁਸਾਰ ਉਹਨਾਂ ਦੇ ਜੀਵਨ ਦੇ ਵਿੱਚ ਉਹ ਘਟਨਾ ਵਾਪਰੀ ਜਿਹਦੇ ਕਾਰਨ ਉਹਨਾਂ ਉਹ ਅਪਾਹਜ ਹੋਏ। ਪਰ ਉਹ ਕੁਝ ਲੇਖ ਸਨ ਜਿਨ੍ਹਾਂ ਲਿਖੇ ਹੋਏ ਲੇਖਾਂ ਦੇ ਕਾਰਨ ਉਹਨਾਂ ਨੇ ਰਾਜ ਭਾਗ ਨੂੰ ਮਾਣਿਆ।
ਪਾਤਸ਼ਾਹ ਕਹਿੰਦੇ ਨੇ, ਪਾਤਸ਼ਾਹ ਕਹਿੰਦੇ ਜਿਹੜੇ ਕਰਮ ਨੇ ਨਾ, ਇਹ ਬਦਲੇ ਜਾ ਸਕਦੇ ਨੇ ਤੇ ਲੇਖ ਨਹੀਂ ਮਿਟ ਸਕਦੇ। ਪਰ ਹੁਣ ਇੱਥੇ ਭਗਤ ਤਰਲੋਚਨ ਜੀ ਕਹਿੰਦੇ ਨੇ, ਭਗਤ ਤਰਲੋਚਨ ਜੀ ਰੱਬ ਨੂੰ ਕਹਿੰਦੇ ਨੇ, ਕਹਿੰਦੇ ਸ਼ੇਰ ਦੀ ਸ਼ਰਨ ਦੇ ਵਿੱਚ ਆਉਣ ਦਾ ਕੀ ਫਾਇਦਾ ਜੇ ਭਗਵਾਨ ਗਿੱਦੜ ਹੀ ਖਾ ਜਾਵੇ ਸਾਨੂੰ। ਆਪਾਂ ਇੱਥੇ ਬੈਠੇ ਆ ਨਾ, ਹਾਂ ਗੁਰਬਾਣੀ ਕਹਿੰਦੀ ਇਹ ਲੇਖ ਨਾ ਮਿਟੀ ਹੈ ਸਖੀ ਜੋ ਲਿਖਿਆ ਕਰਤਾਰ। ਕਰਮ ਬਦਲਣਗੇ, ਸੰਗਤ ਦੇ ਵਿੱਚ ਆ ਕੇ ਚੰਗੇ ਬੰਦਿਆਂ ਦੀ ਸੰਗਤ ਕਰੋਗੇ, ਚੰਗੇ ਕਰਮ ਕਰੋਗੇ, ਪਰ ਜੋ ਪਿਛਲਾ ਲਿਖਿਆ ਗਿਆ ਉਹ ਕਿਵੇਂ ਮਿਟੂਗਾ? ਹੁਣ ਇੱਥੇ ਭਗਤ ਤਰਲੋਚਨ ਜੀ ਕਹਿੰਦੇ ਨੇ, ਰੱਬ ਨੂੰ ਕਹਿੰਦੇ ਨੇ, ਰੱਬ ਨਾਲ ਗੱਲਬਾਤ ਕਰਦੇ ਨੇ, ਕੀ ਕਹਿੰਦੇ ਨੇ?